ਭਾਵਨਾ ਦਾ ਭੁੱਖਾ ਹੈ, ਤੁਹਾਡੀ ਸ਼ਰਧਾ ਦਾ। ਗੋਬਿੰਦ ਭਾਉ ਭਗਤ ਦਾ ਭੁੱਖਾ। ਕਿਉਂਕਿ ਮਹਾਰਾਜ ਕਹਿੰਦੇ ਸਿੱਖ ਗੁਰੂ, ਗੁਰੂ ਸਿੱਖ, ਇੱਕ ਉਪਦੇਸ਼ ਦ੍ਰਿੜਾਏ। ਕਿਉਂਕਿ ਗੁਰੂ ਸਿੱਖ ਹੈ, ਸਿੱਖ ਹੀ ਗੁਰੂ ਹੈ। ਗੁਰੂ ਸਾਹਿਬ ਨੇ ਆਪਣਾ ਰੂਪ ਹੀ ਸਿੱਖਾਂ ਨੂੰ ਬਖਸ਼ਿਆ, ਪੰਜ ਪਿਆਰਿਆਂ ਨੂੰ। ਮਹਾਰਾਜ ਨੇ ਕਿਹਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਉਹ ਗੁਰੂ ਸੀ ਤੇ ਆਪੇ ਉਹ ਚੇਲੇ ਸੀ। ਇਸ ਕਰਕੇ ਪੰਜਾਂ ਪਿਆਰਿਆਂ ਦੀ ਡਿਊਟੀ ਤੇ ਵੀ ਗੁਰਸਿੱਖ ਹੀ ਜਾਂਦੇ ਨੇ, ਜਿਹੜੇ ਨਾਮ ਜਪ ਕੇ, ਨਾਮ 'ਚ ਸਮਾ ਕੇ ਮਾਲਕ ਦੇ ਸਨਮੁਖ ਹੋ ਜਾਂਦੇ ਨੇ, ਉਹੀ ਗੁਰਮੁਖ ਜਿਹੜੇ ਨੇ ਫਿਰ ਪੰਜਾਂ ਪਿਆਰਿਆਂ ਦੀ ਡਿਊਟੀ ਤੇ ਜਾਂਦੇ ਨੇ। ਫਿਰ ਉਹਨਾਂ ਨੂੰ ਹੁਕਮ ਹੈ ਆਏ ਹੋਏ ਸਿੱਖ ਦੀ ਜੋਤ ਪ੍ਰਗਟ ਕਰਨੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਜਿਹੜਾ ਗੁਰੂ ਜੋਤ ਨਹੀਂ ਪ੍ਰਗਟ ਕਰਦਾ, ਉਹ ਤਾਂ ਕੱਚਾ ਹੈ। ਗੁਰੂ ਦੀ ਡਿਊਟੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਈ ਸੀ ਪੰਜਾਂ ਪਿਆਰਿਆਂ ਦੀ, ਇਹਨਾਂ ਨੇ ਜੋਤ ਪ੍ਰਗਟ ਕਰਨੀ। ਫਿਰ ਡਿਊਟੀ ਲਾਈ ਇਹਨਾਂ ਨੇ ਨਾਦ ਸੁਣਾਉਣਾ। ਪੰਜਾਂ ਪਿਆਰਿਆਂ ਦੀ ਡਿਊਟੀ ਹੈ ਨਾਦ ਸੁਣਾਉਣਾ, ਨਾਦੀ ਪੁੱਤਰ। ਕਿਉਂਕਿ ਉਹ ਦੇਖੋ, ਜਦੋਂ ਉਹ ਖੇਡ ਬਣੇਗੀ ਨਾ, ਫਿਰ ਐਂ ਹੀ ਨਹੀਂ ਅੰਮ੍ਰਿਤ ਆਪਾਂ ਦੇਵਾਂਗੇ। ਗੁਰੂ ਸਾਹਿਬ ਨੇ ਐਂ ਹੀ ਥੋੜ੍ਹਾ ਦਿੱਤਾ ਅੰਮ੍ਰਿਤ। ਕਿ ਹੁਣ ਜਿੱਦਾਂ ਆਪਾਂ ਹੁਣ ਕਦੇ ਆਓ ਜੀ ਛਕ ਲਓ, ਐਂ ਨਹੀਂ। ਅੰਮ੍ਰਿਤ ਦੀ ਕੀਮਤ, ਅੰਮ੍ਰਿਤ ਕੀ ਸਾਰ ਸੋਈ ਜਾਣੇ ਜੋ ਅੰਮ੍ਰਿਤ ਕਾ ਵਪਾਰੀ ਜੀਉ। ਖੇਡ ਹੈ ਅੰਮ੍ਰਿਤ ਮਹਿੰਗਾ, ਪਰ ਅਸੀਂ ਅੱਜ ਕਰਤਾ ਸਸਤਾ। ਕਸਵੱਟੀ ਲੱਗੇ, ਪੂਰਾ ਉਹਨੂੰ ਤੋਲਿਆ ਜਾਵੇ, ਨਾਪੇ। ਜਿਹੜਾ ਸਿੱਖ ਆਵੇ, ਹੈ ਸਾਰੇ ਅੰਦਰ ਸ਼ਰਧਾ, ਪਰ ਉਹਨੂੰ ਪੂਰਾ ਤੋਲਿਆ ਜਾਵੇ, ਨਾਪਿਆ ਜਾਵੇ, ਭਾਈ ਬਾਕੀ ਕਿੰਨੀ ਕੁ ਭੁੱਖ ਹੈ ਮਿਲਣ ਦੀ। ਜੇ ਮਿਲਣ ਦੀ ਭੁੱਖ ਹੈ, ਬਹਿ ਫਿਰ ਕਰ ਸਿਮਰਨ। ਪੰਜਾਂ ਪਿਆਰਿਆਂ ਨੇ ਪਰਖ ਕਰਨੀ ਕਿ ਇਹਦਾ ਮਨ ਗੁਰੂ ਲਈ ਬਾਕੀ ਇਹ ਸ਼ਰਧਾ ਭਾਵਨਾ ਰੱਖਦਾ ਹੈ ਕਿ ਉਹੀ ਦੇਖੋ ਦੇਖੀ ਆ ਗਿਆ। ਕੋਈ ਚਾਰ ਕੁ ਦਿਨ ਛਕੇਗਾ, ਚਾਰ ਕੁ ਦਿਨ ਗੁਰੂ ਦੀਆਂ ਗੱਲਾਂ ਕਰੇਗਾ, ਬਾਅਦ ਦੇ ਵਿੱਚ ਫਿਰ ਉਹੀ ਹਾਲ, ਫਿਰ ਉਹਦਾ ਫਾਇਦਾ ਕੀ ਹੈ? ਛਕੇ ਨਾ ਛਕੇ ਇੱਕ ਬਰੋਬਰ ਹੈ। ਮਹਾਰਾਜ ਕਹਿੰਦੇ ਗੁਰਸਿੱਖ ਉਹ ਹੈ ਜਿਹੜਾ ਗੁਰੂ ਦਾ ਹੋ ਗਿਆ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕਿ ਜਿਹੜਾ ਸਿਰਫ ਗੁਰੂ ਦੀ ਕਥਾ ਹੀ ਕਰੇ ਬਸ, ਦੂਜਾ ਉਹਦੀ ਰਸਨਾ ਤੇ ਕੋਈ ਆਵੇ ਨਾ ਮਾਇਆ ਜਾਂ ਭਾਵ ਸੰਸਾਰ ਦਾ ਕੋਈ ਵਿਚਾਰ, ਕਿਉਂਕਿ ਉਹਨੇ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਆਪਣੇ ਜੀਵਨ ਦੇ ਵਿੱਚ ਤੇ ਜੋ ਸੰਗਤ ਨੇ ਵੇਖਣਾ, ਸੰਸਾਰ ਦੇ ਜੀਵਾਂ ਨੇ ਵੇਖਣਾ, ਬਾਕੀ ਵੀ ਇਸ ਤਰ੍ਹਾਂ ਦਾ ਗੁਰਸਿੱਖ ਹੋਣਾ ਚਾਹੀਦਾ ਕਿ ਆਪਣੀ ਰਹਿਣੀ ਬਹਿਣੀ ਕਹਿਣੀ ਜਿਹੜੀ ਹੈ ਉਹ ਗੁਰੂ ਦੇ ਮੁਤਾਬਕ ਬਣਾਵੇ। ਤੇ ਜਿਉਂ-ਜਿਉਂ ਆਪਣਾ ਮਹਾਰਾਜ ਦੀ ਕਿਰਪਾ ਦੇ ਨਾਲ ਅਭਿਆਸ ਕਰਾਂਗੇ, ਸਿਮਰਨ ਕਰਾਂਗੇ, ਤਿਉਂ-ਤਿਉਂ ਮਹਾਰਾਜ ਕਿਰਪਾ ਕਰਨਗੇ। ਹੁਣ 25 ਤੋਂ 31 ਤੇ ਜੋ ਨਾਮ ਸਿਮਰਨ ਅਭਿਆਸ ਹੋਵੇਗਾ, ਇਹਦੇ ਵਿੱਚ ਹੀ ਪੰਜ ਪਿਆਰੇ ਆਪਾਂ ਜਿਹੜੇ ਨੇ ਸਿਲੈਕਸ਼ਨ ਵਿੱਚ ਗੁਰਮੁਖ ਆਉਣਗੇ। ਜਿਹੜੇ ਗੁਰਮੁਖ ਅਭਿਆਸ ਪੰਜੇ ਸੱਤੇ ਦਿਨ ਰਹਿ ਕੇ 25 ਤੋਂ ਲੈ ਕੇ 31 ਤਾਈਂ ਅਭਿਆਸ ਕਰਨਗੇ, ਫਿਰ ਗੁਰੂ ਸਾਹਿਬ ਪੰਜ ਪਿਆਰੇ ਉਹਨਾਂ ਦੀ ਪਰਖ ਕਰਨਗੇ, ਵਾਕਈ ਕਿੰਨਾ ਅਭਿਆਸ, ਕਿੰਨਾ ਕੁ ਹਿਰਦੇ 'ਚ ਗਿਆ। ਮੁਖੋਂ ਤਾਂ ਬੋਲਦੇ ਸੀ, ਹਿਰਦੇ 'ਚ ਕਿੰਨਾ ਕੁ ਗਿਆ। ਤੇ ਜਿਹੜੇ ਕਸਵੱਟੀ 'ਚ ਪਾਸ।